ਕੀ ਤੁਸੀਂ ਜਾਣਦੇ ਹੋ, ਇੱਕ ਇਨਸਾਨ ਜਿਸ ਨੇ ਆਪਣੀ ਪੂਰੀ ਜ਼ਿੰਦਗੀ ਗਰੀਬਾਂ ਅਤੇ ਬੇਸਹਾਰਾ ਦੀ ਸੇਵਾ ਲਈ ਸਮਰਪਿਤ ਕਰ ਦਿੱਤੀ, ਉਹ ਅਪਾਹਿਜਾਂ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਹਸਪਤਾਲ ਲੈ ਕੇ ਜਾਂਦੇ ਸਨ। ਅੱਜ ਅਸੀਂ ਗੱਲ ਕਰਾਂਗੇ ਪਿੰਗਲਵਾੜੇ ਦੀ ਨੀਂਹ ਰੱਖਣ ਵਾਲੇ Bhagat Puran Singh ਜੀ ਦੀ, ਜਿਨ੍ਹਾਂ ਦੀ ਕਹਾਣੀ ਤੁਹਾਡਾ ਦਿਲ ਛੂਹ ਲਵੇਗੀ। ਉਹਨਾਂ ਦਾ ਜਨਮ ਚਾਰ ਜੂਨ ਉੱਨੀ ਸੌ ਚਾਰ ਨੂੰ ਰਾਜੋਵਾਲ, ਜ਼ਿਲ੍ਹਾ ਜਲੰਧਰ ਵਿੱਚ ਹੋਇਆ। ਬਚਪਨ ਤੋਂ ਹੀ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਅਨੁਸਾਰ ਸੇਵਾ, ਦਇਆ ਤੇ ਨਿਮਰਤਾ ਦਾ ਪਾਠ ਪੜ੍ਹਾਇਆ ਕਰਦੇ ਸਨ। ਉਹਨਾਂ ਨੇ ਆਪਣੀ ਪੜ੍ਹਾਈ ਅੰਮ੍ਰਿਤਸਰ ਤੋਂ ਕੀਤੀ। ਉਹ ਹਿੰਦੂ ਪਰਿਵਾਰ ਵਿੱਚ ਜਨਮੇ ਸਨ। ਬਚਪਨ ਵਿੱਚ ਉਹਨਾਂ ਦਾ ਨਾਮ ਰਾਮ ਜੀ ਦਾਸ ਸੀ, ਪਰ ਉਹਨਾਂ ਦਾ ਝੁਕਾਅ Sikh ਧਰਮ ਵੱਲ ਸੀ। ਬਾਅਦ ਵਿੱਚ ਉਹਨਾਂ ਨੇ Sikh ਧਰਮ ਨੂੰ ਅਪਣਾ ਲਿਆ। ਉਹਨਾਂ ਕੋਲ ਨਾ ਤੇ ਪੈਸਾ ਸੀ ਅਤੇ ਨਾ ਹੀ ਸਾਧਨ, ਪਰ ਗੁਰੂ ਦੀ ਕਿਰਪਾ ਤੇ ਆਪਣੇ ਹੌਸਲੇ ਦੇ ਨਾਲ ਉਹਨਾਂ ਨੇ ਇਹ ਸੇਵਾ ਜਾਰੀ ਰੱਖੀ। ਲੋਕ ਉਹਨਾਂ ਨੂੰ ਜਿੰਦਾ ਫਰਿਸ਼ਤਾ ਕਹਿਣ ਲੱਗੇ। ਉੱਨੀ ਸੌ ਸੰਤਾਲੀ ਵਿੱਚ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਤਾਂ ਕਾਫੀ ਲੋਕ ਬੇਘਰੋਂ ਬੇਘਰ ਹੋ ਗਏ। ਲਾਚਾਰ ਬਿਮਾਰ ਲੋਕ ਜਦ ਇੱਧਰ ਉੱਧਰ ਭਟਕ ਰਹੇ ਸਨ, ਤਦ Bhagat Puran Singh ਜੀ ਨੇ ਪਿੰਗਲਵਾੜੇ ਦੀ ਸਥਾਪਨਾ ਕੀਤੀ। ਪਿੰਗਲਵਾੜੇ ਦਾ ਅਰਥ ਬੇਸਹਾਰਾ ਲੋਕਾਂ ਦਾ ਘਰ। ਪਿੰਗਲਵਾੜੇ ਵਿੱਚ ਬਿਮਾਰਾਂ ਦਾ ਇਲਾਜ ਕੀਤਾ ਜਾਂਦਾ, ਬੇਸਹਾਰਾ ਲੋਕ ਉੱਥੇ ਰਹਿੰਦੇ, ਉਹਨਾਂ ਦਾ ਰਹਿਣ ਖਾਣ ਪੀਣ ਹੁੰਦਾ ਅਤੇ ਅਨਾਥ ਬੱਚਿਆਂ ਦੀ ਪਰਵਰਿਸ਼ ਕੀਤੀ ਜਾਂਦੀ। ਉਹ ਪੂਰਾ ਟਾਈਮ ਉਹਨਾਂ ਲੋਕਾਂ ਦੀ ਸੇਵਾ ਵਿੱਚ ਗੁਜ਼ਾਰਦੇ। Bhagat Puran Singh ਵਾਤਾਵਰਣ ਪ੍ਰੇਮੀ ਸਨ। ਉਹਨਾਂ ਨੂੰ ਪ੍ਰਦੂਸ਼ਣ ਤੋਂ ਸਖਤ ਨਫ਼ਰਤ ਸੀ। ਉਹ ਰੁੱਖ ਲਗਾਉਣ ਤੇ ਰੁੱਖ ਦੀ ਸੁਰੱਖਿਆ ਦੀ ਗੱਲ ਕਰਦੇ। ਉਹ ਹਮੇਸ਼ਾ ਕਾਗਜ਼ ਨੂੰ ਬਚਾਉਣ ਦੀ ਹੀ ਗੱਲ ਕਰਦੇ ਸਨ। ਉਹ ਕਾਗਜ਼ ਦੀ ਬਚਤ ਕਰਦੇ ਸਨ। Bhagat Puran Singh ਇੱਕ ਮਹਾਨ ਵਿਚਾਰਕ ਵੀ ਸਨ। ਉਹਨਾਂ ਨੇ ਸਮਾਜਿਕ ਸਮੱਸਿਆਵਾਂ, ਵਾਤਾਵਰਣ, ਮਨੁੱਖਤਾ ਦੇ ਬਾਰੇ ਕਈ ਕਿਤਾਬਾਂ ਤੇ ਲੇਖ ਲਿਖੇ ਸਨ। ਉੱਨੀ ਸੌ ਇਕਿਆਸੀ ਵਿੱਚ ਰਾਸ਼ਟਰਪਤੀ ਵੱਲੋਂ ਉਹਨਾਂ ਨੂੰ ਪਦਮ ਸ਼੍ਰੀ ਨਾਲ ਨਿਵਾਜਿਆ ਗਿਆ, ਪਰ ਉੱਨੀ ਸੌ ਚੁਰਾਸੀ ਵਿੱਚ ਹਰਿਮੰਦਰ ਸਾਹਿਬ ਤੇ ਹੋਏ ਹਮਲੇ ਦੇ ਵਿਰੁੱਧ ਉਹਨਾਂ ਨੇ ਇਹ ਅਵਾਰਡ ਸਰਕਾਰ ਨੂੰ ਵਾਪਸ ਕਰ ਦਿੱਤਾ। Bhagat Puran Singh ਜੀ ਦਾ ਜੀਵਨ ਬੜਾ ਹੀ ਸਾਧਾਰਨ ਸੀ। ਉਹ ਕਦੀ ਵੀ ਸੁੱਖ ਸੁਵਿਧਾ ਦੇ ਪਿੱਛੇ ਨਹੀਂ ਭੱਜਦੇ ਸਨ। ਉਹਨਾਂ ਦੀ ਪਹਿਚਾਣ ਫਟੇ ਪੁਰਾਣੇ ਕੱਪੜੇ, ਬਿਸਤਰੇ, ਕੁਝ ਕਿਤਾਬਾਂ ਤੇ ਪਿਆਰ ਭਰਿਆ ਦਿਲ ਸੀ। ਉਹ ਆਪਣੇ ਆਖਰੀ ਦਿਨਾਂ ਤੱਕ ਮਨੁੱਖਤਾ ਦੀ ਸੇਵਾ ਕਰਦੇ ਰਹੇ। ਪੰਜ ਅਗਸਤ ਉੱਨੀ ਸੌ ਬਾਨਵੇਂ ਨੂੰ ਉਹ ਸਦਾ ਲਈ ਸੰਸਾਰ ਤੋਂ ਅਲਵਿਦਾ ਹੋ ਗਏ। ਉਹਨਾਂ ਦੀ ਯਾਦ ਵਿੱਚ ਅਜੇ ਵੀ ਅੰਮ੍ਰਿਤਸਰ ਵਿੱਚ ਇਹ ਪਿੰਗਲਵਾੜਾ ਚੱਲ ਰਿਹਾ ਹੈ। Bhagat Puran Singh ਜੀ ਨੂੰ ਆਧੁਨਿਕ ਯੁੱਗ ਦਾ ਸੇਵਾਦਾਰ ਕਿਹਾ ਜਾਂਦਾ ਹੈ। ਉਹਨਾਂ ਦਾ ਸਥਾਪਿਤ ਪਿੰਗਲਵਾੜਾ ਅੱਜ ਵੀ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਸਵਾਰ ਰਿਹਾ ਹੈ। ਉਹਨਾਂ ਦੀ ਜ਼ਿੰਦਗੀ ਸਾਨੂੰ ਸਿਖਾਉਂਦੀ ਹੈ ਕਿ ਮਨੁੱਖ ਦਾ ਅਸਲੀ ਧਰਮ ਸੇਵਾ, ਮਨੁੱਖਤਾ ਨਾਲ ਪਿਆਰ ਹੈ। ਅਗਰ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਮੇਰਾ ਚੈਨਲ।